ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਲਵਿੰਦਰ ਸਿੰਘ ਸਿਆਣ, ਵਾਰਡ ਨੰਬਰ 42 ਤੋਂ ਅਜ਼ਾਦ ਉਮੀਦਵਾਰ, ਚੋਣ ਨਿਸ਼ਾਨ ਲੈਟਰ ਬਾਕਸ ਹੈ। ਆਪ ਨੂੰ ਜਿਵੇਂ ਪਤਾ ਹੀ ਹੈ ਕਿ 21 ਤਰੀਕ ਦਿਨ ਸ਼ਨੀਵਾਰ ਨੂੰ ਨਗਰ ਨਿਗਮ ਦੀਆਂ ਚੋਣਾਂ ਹੋਣ ਜਾ ਰਹੀਆਂ ਹਨ। ਆਪ ਜੀ ਨੇ ਇਸ ਇਲਾਕੇ ਵਿੱਚੋਂ ਇੱਕ ਨੁਮਾਇੰਦਾ ਚੁਣ ਕੇ ਭੇਜਣਾ ਹੈ। ਮੇਰੀ ਆਪ ਜੀ ਅੱਗੇ ਇਹੀ ਬੇਨਤੀ ਹੈ ਕਿ ਉਸ ਬੰਦੇ ਨੂੰ ਵੋਟ ਦਿਓ ਜੋ ਆਪਦੇ ਵਾਰਡ ਦਾ ਵਿਕਾਸ, ਆਪਦੇ ਇਲਾਕੇ ਦਾ ਵਿਕਾਸ ਔਰ ਚੰਗੀ ਨੁਮਾਇੰਦਗੀ ਕਰਦਾ ਹੋਵੇ ਔਰ ਜੋ ਕੰਮ ਆਪ ਜੀ ਦੇ ਹੋਣ ਵਾਲੇ ਹਨ, ਰਹਿੰਦੇ ਹਨ, ਉਹ ਹੋ ਸਕਣ। ਆਪ ਜੀ ਇਹ ਜ਼ਰੂਰ ਸੋਚਣਾ ਹੈ ਵੀ ਕੋਈ ਭ੍ਰਿਸ਼ਟ ਬੰਦੇ ਜਾਂ ਕੋਈ ਗਲਤ ਬੰਦੇ ਦੇ ਹੱਥਾਂ 'ਚ ਡੋਰ ਨਾ ਦੇ ਦੇਣਾ, ਜਿਸ ਨਾਲ ਸਾਡੇ ਵਾਰਡ ਦਾ ਵਿਕਾਸ ਰੁਕ ਜਾਵੇ ਜਾਂ ਨਾ ਹੋ ਸਕੇ। ਪਰ ਇਹ ਜ਼ਰੂਰ ਧਿਆਨ ਰੱਖ ਕੇ ਵੋਟ ਕਰਨੀ ਹੈ। ਬਾਕੀ ਮੇਰੇ ਹੋਰ ਵੀ ਸੁਣਨ 'ਚ ਆਇਆ ਹੈ ਜੋ ਮੌਜੂਦਾ ਸਰਕਾਰ ਦੇ ਕੁਝ ਵਿਅਕਤੀ ਇਲਾਕੇ ਵਿੱਚ ਇਹ ਜ਼ਰੂਰ ਪ੍ਰਚਾਰ ਕਰ ਰਹੇ ਹਨ ਵੀ ਜੇ ਮੌਜੂਦਾ ਸਰਕਾਰ ਦੇ ਬੰਦੇ ਨੂੰ ਵੋਟ ਨਾ ਕੀਤੀ ਤਾਂ ਆਪ ਜੀ ਦੇ ਬਿਜਲੀ ਦੇ ਬਿੱਲ ਆਉਣ ਲੱਗ ਜਾਣਗੇ ਔਰ ਪੈਨਸ਼ਨਾਂ ਬੰਦ ਹੋ ਜਾਣਗੀਆਂ, ਜਦ ਕਿ ਇਹੋ ਜਿਹਾ ਕੋਈ ਮਸਲਾ ਨਹੀਂ ਹੋ ਸਕਦਾ। ਇਹ ਸਾਰਾ ਸਿਸਟਮ ਵਿਧਾਨ ਸਭਾ ਤੋਂ ਪਾਸ ਹੋ ਕੇ ਬਿੱਲ ਰਾਸ਼ਟਰਪਤੀ ਜੀ ਦੀ ਮੋਹਰ ਲੱਗ ਕੇ ਪਾਸ ਹੁੰਦਾ ਹੈ। ਇਹ ਉੱਪਰ ਪੰਜਾਬ ਸਰਕਾਰਾਂ ਦੇ ਕੰਮ ਹੁੰਦੇ ਆ। ਨਗਰ ਨਿਗਮ ਤੱਕ ਇਸ ਦਾ ਕੋਈ ਮਤਲਬ ਨਹੀਂ ਬਣਦਾ ਵੀ ਕੋਈ ਰੋਕ ਦੂਗਾ। ਆਪ ਜੀ ਦੇ ਇਸ ਨੂੰ ਚੀਜ਼ ਤੋਂ ਡਰ ਕੇ ਕਿਸੇ ਦੇ ਦਬਾਅ ਹੇਠ ਆ ਕੇ ਵੋਟ ਨਹੀਂ ਕਰਨੀ ਹੈ ਆਪ ਜੀ ਨੇ। ਆਪ ਜੀ ਜ਼ਰੂਰ ਇਹ ਜ਼ਰੂਰ ਦੇਖਣਾ ਹੈ ਵੀ ਆਪ ਜੀ ਦੇ ਕੰਮ ਕਰਾ ਸਕੇ ਬੰਦਾ, ਜਿੰਨੇ ਵੀ ਕੈਂਡੀਡੇਟ ਚੋਂ ਇੱਕ ਨੂੰ ਚੁਣ ਕੇ ਭੇਜਣਾ ਹੈ। ਆਪ ਅੱਗੇ ਫਿਰ ਮੈਂ ਅਪੀਲ ਕਰਦਾ ਹਾਂ, ਸਾਫ਼ ਸੁਥਰਾ ਇਮਾਨਦਾਰ ਵਿਅਕਤੀ ਚੁਣਨਾ ਹੈ। ਮੈਂ ਇਹ ਨਹੀਂ ਕਹਿੰਦਾ ਵੀ ਮੈਨੂੰ ਵੋਟ ਕਰਨੀ ਹੈ। ਆਪ ਜੀ ਸਿਰਫ ਇਹ ਜ਼ਰੂਰ ਦੇਖੋ, ਕੰਮ ਕਰਨ ਵਾਲਾ ਬੰਦਾ ਚੁਣਿਓ, ਕੋਈ ਵੀ ਹੋਵੇ, ਜੋ ਆਪਦੇ ਇਲਾਕੇ ਦਾ ਵਿਕਾਸ ਕਰ ਸਕੇ, ਆਪ ਜੀ ਦੀਆਂ ਸਮੱਸਿਆ ਨੂੰ ਸੁਣ ਸਕੇ, ਆਪ ਜੀ ਦੀ ਸਮੱਸਿਆ ਦਾ ਹੱਲ ਕਰਾ ਸਕੇ। ਆਪ ਜੀ ਉਸ ਬੰਦੇ ਨੂੰ ਚੁਣਨਾ ਹੈ। ਪਲੀਜ਼ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।